ਇੱਕ ਸਰਦਾਰ ਬੰਦਾ ਜਦੋਂ ਆਪਣੇ ਕਸਟਮਰਾਂ ਨੂੰ ਗੋਲਗੱਪੇ ਖਿਲਾ ਰਿਹਾ ਸੀ ਨਾ, ਤੇ ਉਸ ਕਸਟਮਰਾਂ ਨੇ ਉਸ ਸਰਦਾਰ ਬੰਦੇ ਦਾ ਬਹੁਤ ਜ਼ਿਆਦਾ ਮਜ਼ਾਕ ਉਡਾਇਆ। ਤੁਹਾਨੂੰ ਪਤਾ ਫਿਰ ਉਸ ਸਰਦਾਰ ਬੰਦੇ ਨੇ ਕੀ ਕੀਤਾ? ਜੇ ਮੈਂ ਹੀ ਸਾਰਾ ਕੁਝ ਦੱਸਾਂਗਾ ਤਾਂ ਫਿਰ ਤੁਸੀਂ ਇਸ ਵੀਡੀਓ 'ਚ ਕੀ ਵੇਖਣਾ ਆ? ਦੇਖਿਓ ਫਿਰ ਇਸ ਵੀਡੀਓ ਨੂੰ ਬੜੇ ਧਿਆਨ ਨਾਲ।
ਮੌਜ ਹੈ ਕੇਐਸ ਲਵਲੀ ਵਾਲਿਆਂ ਦੀ ਹੈ, ਸਰਦਾਰ ਬੰਦੇ ਰੱਖੇ ਗੋਲ ਗੱਪੇ ਖਵਾਉਣ ਨੂੰ।
ਹਾਂ।
ਹਾਂ ਬਈ, ਕਿੰਨੀ ਕੁ ਤਨਖਾਹ ਹੈਗੀ ਹੈ?
ਭਾਈ, ਤੁਸੀਂ ਗੋਲ ਗੱਪੇ ਖਾ ਲਓ ਨਾ।
ਹੂੰ।
ਇੰਨਾ ਐਟੀਟਿਊਡ, ਦੱਸ ਕਿਹੜੀ ਦੋ ਲੱਖ ਰੁਪਏ ਤਨਖਾਹ ਹੈਗੀ ਜਿਹੜੀ ਦੱਸ ਨਹੀਂ ਰਿਹਾ ਹੈ?
ਦੇਖਿਆ?
ਹੋਰ ਲਾਵਾਂ ਜੀ?
बहुत ज्यादा एटीट्यूड नहीं है?
ਹਾਂ, ਗੱਲ ਹੀ ਨਹੀਂ ਕਰ ਰਿਹਾ ਯਾਰ, ਇਹ ਤਾਂ ਜਵਾਬ ਹੀ ਨਹੀਂ ਦੇ ਰਿਹਾ ਸਾਡੀ ਗੱਲ ਦਾ।
ਹੂੰ।
ज्यादा एटीट्यूड है यार।
ਕੱਪੜੇ ਕੁਪੜੇ ਵਧੀਆ ਪਵਾ ਕੇ ਖੜਾ ਕਰਤਾ ਅਟਰੈਕਸ਼ਨ ਨੂੰ। ਅੱਜ ਕੱਲ੍ਹ ਨਾ ਮਾਰਕੀਟਿੰਗ ਦੇ ਤਰੀਕੇ ਹੈਗੇ ਆ, ਐਦਾਂ ਦੇ ਬੰਦੇ ਨੂੰ ਖੜਾ ਕਰੋ ਤੇ ਲੱਗਦਾ ਹਾਈਜੀਨ ਹੈਗਾ,
ਕਿਆ ਬਾਤ, ਬਹੁਤ ਵਧੀਆ ਸੋਚ ਆ।
ਲੋਕੀ ਖਾਈ ਜਾਂਦੇ ਆ ਕੇ।
ਭਾਜੀ, ਖਾ ਲਓ ਨਾ ਜਲਦੀ, ਮੈਂ ਹੋਰ ਬਣਾਤਾ।
ਹਾਂ,
अरे, कुछ ज्यादा नहीं हो रहा है इनका?
ਹੋਰ ਲਾਵਾਂ ਕਿ ਬਸ ਜੀ?
ਬਸ ਤੇਰੇ ਹੱਥੋਂ ਹੋਰ ਨਹੀਂ ਖਾਣੇ,
ਦੇਖਿਆ?
ਇੰਨੇ ਕੀ ਠੀਕ ਆ।
इग्नोर तो ऐसे कर रहे हैं जैसे स्टार है।
ਪਤਾ ਲੱਗੇ ਸਾਨੂੰ ਵੀ ਪਤਾ ਲੱਗੇ ਸਾਨੂੰ ਵੀ ਐਟੀਟਿਊਡ ਆ ਗਿਆ ਤੇਰੇ ਵਾਂਗ, ਅਸੀਂ ਆਪਸ 'ਚ ਹੀ ਗੱਲ ਨਹੀਂ ਕਰ ਰਹੇ।
ਓਏ ਹੋਏ,
ਆਇਆ ਵੱਡਾ ਵੇਚਣੇ ਗੋਲਗੱਪੇ ਤੇ ਐਟੀਟਿਊਡ ਮਾਲਕਾਂ ਵਾਲਾ।
ਦੇਖਿਆ?
आओ अंदर चलिए।
ਕਈ ਕਸਟਮਰ ਇੱਦਾਂ ਦੇ ਵੀ ਹੁੰਦੇ ਆ। ਚਲੋ ਕੋਈ ਨਾ, ਅੱਗੇ ਦੇਖਿਓ ਤੁਸੀਂ।
नहीं, ज्यादा नखरे थे यार।
ਆ ਦੇਖਿਓ ਹੁਣ।
अरे यार, वो फंक्शन के लिए मिठाई का क्या करें? टेस्ट ना कर लें
यार, यहीं से ले लेते हैं। हाँ, यहीं से ले लेते हैं। केएस लवली का तो नाम है।
भैया, टेस्ट कराना है यार एक ये रोज मलाई, देखो टेस्ट करके।
ਓਏ ਹੋਏ,
हम्म, ये तो बहुत टेस्टी है।
ਟੇਸਟ ਤਾਂ ਫਿਰ ਹੋਣਾ ਹੀ ਆ।
यार सही है, फिर एक काम करते हैं,
ਹਾਂ,
हम्म।
मैं भी टेस्ट कर लेना, अगर मिठाई अच्छी है ना बुकिंग करा लेने हैं।
नहीं, सच में बहुत टेस्टी है।
हम्म
बुकिंग करा लेते हैं, दस दिन पहले ऑर्डर देंगे ना और ज़्यादा क्वांटिटी में लेंगे तो शायद ऑनर लेस भी कर दे। बढ़िया रहेगा बात।
यार वैसे ही इतना रीजनेबल प्राइस है,
हाँ, तो और मिल जाएगा लेस, कोई दिक्कत नहीं है।
चलते हैं फिर। भैया ऑनर कहाँ है? के एस लवली का ना नाम है, एक तो रिश्तेदार भी खुश हो जाएंगे, है ना।
हाँ, ऊपर से हमें डिस्काउंट मिल गया ना तो और ज़्यादा हमारे मज़े।
चलो।
चलो।
ਆ ਦੇਖੀ ਜਾਇਓ ਹੁਣ, ਅੱਗੇ ਦੇਖਿਓ, ਚਲ ਗਏ ਓਨਰ ਕੋ।
ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਆਓ ਪਲੀਜ਼ ਬੈਠੋ।
ਓਏ ਹੋਏ,
ਹਾਂਜੀ, ਦੱਸੋ ਜੀ, ਕੀ ਸੇਵਾ ਕੀਤੀ ਜਾਵੇ?
ਹੂੰ
ਵੈਸੇ ਬੜਾ ਨਾਂ ਸੁਣਿਆ ਸੀ ਭਾਜੀ ਕੇਸ ਲਵਲੀ ਦਾ। ਅੱਜ ਅਸੀਂ ਆਏ ਹਾਂ, ਅਸੀਂ ਮਿਠਾਈ ਟੇਸਟ ਕੀਤੀ, ਬੜੀ ਸਵਾਦ ਮਿਠਾਈ ਹੈ। ਤੇ ਐਕਚੁਅਲੀ ਨਾ ਸਾਡੇ ਘਰ ਫੰਕਸ਼ਨ ਹੈਗਾ ਦਸ ਦਿਨ ਬਾਅਦ, ਤੇ ਅਸੀਂ ਸੋਚਿਆ ਵੀ ਲੱਗੇ ਹੱਥ ਮਿਠਾਈ ਦੀ ਬੁਕਿੰਗ ਕਰਾ ਜਾਈਏ।
ਕਿਆ ਬਾਤ ਹੈ।
ਤੇ ਕੀ ਪ੍ਰੋਸੀਜਰ ਹੈਗਾ, ਦੱਸੋਗੇ ਭਾਜੀ?
ਜੀ, ਐਕਚੁਅਲ 'ਚ ਨਾ ਮੈਂ ਮਿਠਾਈ 'ਚ ਡੀਲ ਨਹੀਂ ਕਰਦਾ, ਮੈਂ ਬੇਕਰੀ 'ਚ ਡੀਲ ਕਰਦਾ ਅਤੇ ਮਿਠਾਈ 'ਚ ਮੇਰਾ ਛੋਟਾ ਬ੍ਰਦਰ ਡੀਲ ਕਰਦਾ।
ਹਾਂ,
ਜੇ ਤੁਹਾਡੀ ਬੁਕਿੰਗ ਕਨਫਰਮ ਹੁੰਦੀ ਹੈ ਤਾਂ ਮੈਂ ਉਹਨਾਂ ਨੂੰ ਬੁਲਾ ਲੈਂਦਾ।
ਹਾਂਜੀ, ਬੁਲਾਓ ਜੀ, ਬੁਲਾਓ ਭਾਜੀ।
ਲਓ ਵੀਰੇ, ਜਰਾ ਆਫਿਸ 'ਚ ਆਈਂ, ਇੱਕ ਬੁਕਿੰਗ ਆਈ ਹੈ।
ਦੇਖਿਆ ਆ, ਦੇਖਿਓ ਹੁਣ
ਹਾਂਜੀ ਵੀਰੇ, ਬੁਲਾਇਆ ਸੀ?
ਰੰਗ ਹੀ ਉੱਡ ਗਿਆ ਉਹਨਾਂ ਦਾ।
ਸੁਰਿੰਦਰ ਵੀਰੇ, ਇਹਨਾਂ ਦਾ ਔਡਰ ਹੈ ਮਿਠਾਈ ਦਾ, ਉਹ ਨੋਟ ਕਰ ਲੈ।
ਹਾਂਜੀ ਵੀਰੇ। ਹਾਂਜੀ ਸਰ, ਕੀ ਹੈ ਤੁਹਾਡਾ?
ਹੂੰ
ਰੋਜ਼ ਮਲਾਈ ਹੈਗੀ ਸਾਡੀ।
ਰੋਜ਼ ਮਲਾਈ ਬਰਫੀ। ਕਿੰਨੇ ਡੱਬੇ ਚਾਹੀਦੇ ਆ?
ਦੋ ਸੌ ਡੱਬੇ।
ਦੋ ਸੌ। ਕਿੰਨੀ ਤਰੀਕ ਚਾਹੀਦਾ?
ਦਸ ਤਰੀਕ।
ਆ ਆਉਣ ਵਾਲੀ ਹੈ ਦਸ।
ਹੂੰ।
ਠੀਕ ਹੈ ਸਰ, ਤੁਹਾਨੂੰ ਨੌ ਤਰੀਕ ਨੂੰ ਮਿਲ ਜਾਣਗੇ ਸ਼ਾਮ ਤੱਕ।
ਹਾਂ,
ਤੁਸੀਂ ਕੁਛ ਐਡਵਾਂਸ ਬੁਕਿੰਗ ਕਰਵਾ ਦਿਓ।
ਹਾਂਜੀ, ਮੈਂ ਕਰ ਦਿੰਦਾ।
ਵੀਰੇ, ਇਹਨਾਂ ਨੂੰ ਦਸ ਪਰਸੈਂਟ ਡਿਸਕਾਊਂਟ ਦੇ ਦਿਓ।
ਦੇਖਿਆ, ਡਿਸਕਾਊਂਟ ਦੇ ਦਿੱਤਾ।
ਦਸ ਪਰਸੈਂਟ ਡਿਸਕਾਊਂਟ? ਅੱਗੇ ਤਾਂ ਤੂੰ ਕਿਸੇ ਨੂੰ ਕਰਦਾ ਨਹੀਂ।
ਕੋਈ ਨਾ ਵੀਰੇ, ਮੇਰੀ ਜਾਣ ਪਛਾਣ ਦੇ ਨੇ ਨਾ,
ਜਾਣ ਪਛਾਣ ਦੇ।
ਇਹ ਹੁੰਦਾ ਸਰਦਾਰਾਂ ਦਾ ਦਿਲ।
ਔਰ ਥੋੜ੍ਹੀ ਦੇਰ ਪਹਿਲਾਂ ਹੀ ਜਾਣ ਪਹਿਚਾਣ ਹੋਈ ਆ, ਅੱਛੇ ਇਨਸਾਨ ਨੇ,
ਹੂੰ
ਤਾਂ ਮੈਂ ਕਰਤਾ। ਠੀਕ ਹੈ ਵੀਰੇ, ਮੈਂ ਕਸਟਮਰ ਨੂੰ ਦੇਖ ਲਾਂ।
ਕਿਆ ਬਾਤ ਹੈ ਜੀ।
ਇੱਕ ਮਿੰਟ ਵੀਰੇ। ਵੀਰੇ, ਤੁਸੀਂ ਬਾਹਰ ਦੱਸ ਦਿੰਦੇ ਯਾਰ ਕਿ ਤੁਸੀਂ ਓਨਰ ਹੈਗੇ ਹੋ।
ਹਾਂਜੀ ਵੀਰੇ।
ਮੈਂ ਇੰਨਾ ਟੀਜ਼ ਕਰਦਾ ਰਿਹਾ ਤੁਹਾਨੂੰ, ਤੁਸੀਂ ਕੁਝ ਕਿਹਾ ਵੀ ਨਹੀਂ।
ਪਹਿਲੀ ਗੱਲ ਤਾਂ ਵੀਰੇ, ਤੁਸੀਂ ਕਸਟਮਰ ਹੋ, ਸਾਡੇ ਲਈ ਰੱਬ ਹੋ।
ਆ ਸੁਣਿਓ ਹੁਣ।
ਜੇ ਕਸਟਮਰ ਨਾ ਹੋਣ, ਸਾਡਾ ਕੰਮ ਕਿਵੇਂ ਚੱਲੇਗਾ?
ਓਏ ਹੋਏ,
ਤੁਸੀਂ ਕੁਛ ਵੀ ਕਹਿ ਸਕਦੇ ਹੋ। ਦੂਜੀ ਗੱਲ ਇਹ, ਮੈਂ ਆਪਣੇ ਆਪ ਨੂੰ ਕਦੇ ਓਨਰ ਸਮਝਿਆ ਨਹੀਂ।
ਬਹੁਤ ਸੋਹਣੀ ਗੱਲ।
ਉੱਥੇ ਮੈਂ ਤਾਂ ਕੁਛ ਨਹੀਂ ਬੋਲਿਆ ਵੀਰੇ, ਉਹ ਸਾਡਾ ਕਰਮ ਹੈ, ਸਾਡਾ ਧਰਮ ਹੈ, ਸਾਡੀ ਕਿਰਤ ਹੈ, ਅਸੀਂ ਉਹ ਬੜੀ ਖੁਸ਼ੀ ਨਾਲ ਕਰਦੇ ਹਾਂ।
ਹੂੰ
ਮੈਨੂੰ ਆਹ ਕੁਰਸੀ ਦਾ ਸ਼ੌਂਕ ਨਹੀਂ ਹੈਗਾ ਵੀਰੇ। ਮੇਰਾ ਭਰਾ ਬੈਠਾ, ਮੇਰਾ ਰੱਬ ਬੈਠਾ, ਮੈਂ ਆਰਾਮ ਨਾਲ ਕੰਮ ਕਰ ਰਿਹਾ ਆਪਣਾ।
ਓਏ
ਨਾਲੇ ਮੈਂ ਰੋਜ਼ ਉੱਥੇ ਨਹੀਂ ਹੁੰਦਾ, ਮੈਂ ਕਾਊਂਟਰ ਚੇਂਜ ਕਰਦਾ ਰਹਿੰਦਾ, ਕਿਉਂਕਿ ਅੱਜ ਤੋਂ ਪੰਜ ਸਾਲ ਪਹਿਲਾਂ ਨਾ ਅਸੀਂ ਉਹ ਸਿਰਫ ਗੋਲ ਗੱਪੇ ਵਾਲੀ ਰੇਹੜੀ ਤੋਂ ਸਟਾਰਟ ਕੀਤਾ ਸੀ, ਅਤੇ ਜੋ ਵੀ ਰੱਬ ਨੇ ਦਿੱਤਾ ਨਾ, ਉਹਦਾ ਹਮੇਸ਼ਾ ਅਸੀਂ ਸ਼ੁਕਰ ਕਰਦੇ ਹਾਂ।
ਹੂੰ ਕਿਆ ਬਾਤ,
ਕਸਟਮਰ ਰੋਜ਼ ਆਉਂਦੇ ਨੇ, ਰੋਜ਼ ਨਵੇਂ ਕਮੈਂਟ ਹੁੰਦੇ ਨੇ, ਸਾਨੂੰ ਆਦਤ ਹੋ ਗਈ ਹੈ। ਤੁਸੀਂ ਕਹਿ ਰਹੇ ਸੀ ਨਾ ਕਿ ਐਟੀਟਿਊਡ ਹੈ, ਹੱਸ ਰਿਹਾ। ਜੇ ਮੈਂ ਉੱਥੇ ਕੁਛ ਵੀ ਬੋਲਦਾ ਨਾ ਵੀਰੇ, ਤੁਹਾਨੂੰ ਐਟੀਟਿਊਡ ਹੀ ਲੱਗਣਾ ਸੀ, ਇਸ ਕਰਕੇ ਮੈਂ ਕੁਛ ਨਹੀਂ ਬੋਲਿਆ।
ਸਹੀ ਹੈ, ਸਹੀ ਹੈ।
ਮੈਂ ਆਪਣੇ ਕੰਮ ਦੀ ਇੱਜ਼ਤ ਕਰਦਾ, ਕੰਮ ਦੀ ਇੱਜ਼ਤ ਕਰਦਾ ਰਹੂੰਗਾ, ਅਤੇ ਜਿੰਨੇ ਮੇਰੇ ਕਸਟਮਰ ਆਉਂਦੇ ਨੇ, ਮੇਰੇ ਲਈ ਰੱਬ ਹੈ। ਤੁਸੀਂ ਪਲੀਜ਼ ਇੰਜੋਏ ਕਰੋ, ਮੈਂ ਚਾਹ ਕੌਫੀ ਭੇਜ।
ਸੌਰੀ ਵੀਰੇ, ਮੈਂ
ਨਹੀਂ ਨਹੀਂ, ਸੌਰੀ ਨਾ ਕਹੋ ਵੀਰੇ, ਤੁਸੀਂ ਕਸਟਮਰ ਹੋ, ਮੈਂ ਪਹਿਲਾਂ ਕਿਹਾ ਨਾ ਤੁਹਾਨੂੰ। ਪਲੀਜ਼ ਬੈਠੋ।
Thank you.
ਦੇਖਿਆ, ਜਿਹੜਾ ਬੰਦਾ ਆਪਣੀ ਕੀਰਤ ਦੀ ਕਦਰ ਕਰਦਾ ਹੈ ਨਾ, ਫਿਰ ਰੱਬ ਵੀ ਉਹਨੂੰ ਜ਼ੀਰੋ ਤੋਂ ਹੀਰੋ ਬਣਾਉਣ ਦੇ ਵਿੱਚ ਟਾਈਮ ਨਹੀਂ ਲਾਉਂਦਾ। ਤੇ ਜਿਹੜਾ ਬੰਦਾ ਆਪਣੀ ਸ਼ੁਰੂਆਤ ਨੂੰ ਭੁੱਲ ਜਾਂਦਾ ਹੈ ਨਾ, ਤੇ ਫਿਰ ਰੱਬ ਵੀ ਉਹਨੂੰ ਉਹਦੀ ਔਕਾਤ ਜ਼ਰੂਰ ਯਾਦ ਦਿਲਾਉਂਦਾ ਆ।
ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਵੀਡੀਓ ਵਧੀਆ ਲੱਗੀ ਹੋਏ ਨਾ, ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ। Bye bye.